ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸੋ Canada ਤੋਂ ਰਿਫਿਊਜ਼ਲਾਂ ਦੇ ਵਿਚਾਲੇ ਜਸਮੀਤ ਜੀ ਲਗਾਤਾਰ ਚੰਗੀਆਂ ਖਬਰਾਂ ਇਹ ਦੇ ਰਹੇ ਨੇ ਕਿ ਲੈਂਡਮਾਰਕ ਇਮੀਗ੍ਰੇਸ਼ਨ ਦੇ ਕਾਫੀ ਚੰਗੇ ਸਕਸੈਸ ਰੇਟ ਤੇ ਵੀਜ਼ਾ ਆ ਰਹੇ ਨੇ ਔਰ ਜਸਮੀਤ ਜੀ ਉਹਨਾਂ ਰਿਫਿਊਜ਼ਡ ਕੇਸਿਸ ਦੀਆਂ ਫਾਈਲਾਂ ਨੂੰ ਅਸੈਪਟ ਕਰਨਗੇ, ਕਿਹਨਾਂ ਨੂੰ ਕਰਨਗੇ, ਉਹ ਜਸਮੀਤ ਜੀ ਤੋਂ ਪੁੱਛਦੇ ਹਾਂ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। Thank you so much. Jasmeet ਜੀ, ਬਹੁਤ ਸਾਰੇ ਸਟੂਡੈਂਟਸ ਇਹ ਗੱਲ ਆਈ ਹੈ ਕਿ ਤੁਸੀਂ ਸਾਰੀਆਂ ਫਾਈਲਾਂ ਨਹੀਂ ਲੈ ਰਹੇ। ਸੋ ਇਹ ਕਿਉਂਕਿ ਆਮ ਤੌਰ ਤੇ ਜਦੋਂ ਫਾਈਲਾਂ ਰਿਫਿਊਜ਼ ਹੁੰਦੀਆਂ ਨੇ ਤੇ ਕਿਉਂਕਿ ਤੁਹਾਡਾ ਸਕਸੈਸ ਰੇਟ ਬਹੁਤ ਜ਼ਿਆਦਾ ਹੈ, ਸਟੂਡੈਂਟਸ ਦੀ ਕੋਸ਼ਿਸ਼ ਹੁੰਦੀ ਹੈ ਕਿ ਲੈਂਡਮਾਰਕ ਤੋਂ, ਜਸਮੀਤ ਜੀ ਤੋਂ ਫਾਈਲ ਲੱਗੇ। ਪਹਿਲਾਂ ਤਾਂ ਮੈਨੂੰ ਇਹ ਗੱਲ ਕਲੀਅਰ ਕਰੋ ਕਿ ਤੁਸੀਂ ਕਿਹੜੀਆਂ-ਕਿਹੜੀਆਂ ਫਾਈਲਾਂ ਨਹੀਂ ਲੈ ਰਹੇ ਤੇ ਕਿਹੜੇ-ਕਿਹੜੇ ਵਿਦਿਆਰਥੀ ਤੁਹਾਡੇ ਕੋਲੇ ਆਉਣ ਜਿਹੜੇ ਕਿ ਤੁਹਾਡੇ ਕੋਲੋਂ ਰੀਅਪਲਾਈ ਕਰਾ ਸਕਣ, ਕਿਉਂਕਿ ਰਿਫਿਊਜ਼ਲ ਬਹੁਤ ਜ਼ਿਆਦਾ ਹੈ ਜਿਹੜੇ ਏਜੰਟਸ ਦੀ ਪੰਜਾਬ ਦੇ ਵਿੱਚ ਆ ਰਹੀ।
ਸੋ ਦੇਖੋ, ਰਿਫਿਊਜ਼ਲ ਚ ਜਿਹੜੀਆਂ ਫਾਈਲਾਂ ਦੇ ਪੀਟੀਈ 60 ਹੈਗੇ ਆ ਜਾਂ ਪੀਟੀਈ ਓਵਰਆਲ 56 ਤੋਂ ਵੀ ਉੱਤੇ ਹੈਗੇ ਆ, ਉਹਨਾਂ ਫਾਈਲਾਂ ਦੀ ਅਸੀਂ ਰੀਫਾਈਲਿੰਗ ਕਰਾਂਗੇ। ਬਟ ਦੇਖੋ, ਜਿੰਨਾ ਅੱਛਾ ਸਕੋਰ ਹੋਏਗਾ, ਉਨਾ ਜ਼ਿਆਦਾ ਹੀ ਬੈਟਰ ਹੋਏਗਾ ਵੀਜ਼ਾ ਪ੍ਰੋਸੈਸ ਲਈ, ਕਿਉਂਕਿ ਇਸ Time ਤੇ ਜੇ Canada ਕੋਈ ਚੀਜ਼ ਦੇਖ ਰਿਹਾ ਫਾਈਲ ਵਿੱਚ, ਉਹ ਜੈਨੂਇਨਨੈਸ ਦੇਖ ਰਿਹਾ ਔਰ ਜਿਹੜੀ ਕੀ ਕਹਿੰਦੇ ਆ, ਜਿਹਨੂੰ ਕਹਿੰਦੇ ਕਿ ਜੈਨੂਇਨਨੈਸ ਦੇ ਅੰਦਰ ਅੰਦਰ ਉਹ ਜੀਆਈਸੀ ਵੀ ਦੇਖ ਰਹੇ ਨੇ। ਸੋ ਕਾਫੀ ਸਾਰੇ ਬੱਚੇ ਕਹਿ ਤਾਂ ਰਹੇ ਆ ਮੈਂ ਰਿਫਿਊਜ਼ਲ ਆ ਗਈ ਮੈਨੂੰ, ਬਟ ਉਹਦੇ 'ਚ ਇਹ ਨਹੀਂ ਲਿਖ ਰਹੇ, ਦੇਖ ਰਹੇ ਕਿ ਮੈਂ ਜੀਆਈਸੀ ਲਾਈ ਸੀ ਕਿ ਨਹੀਂ ਲਾਈ ਸੀ, ਮੈਂ ਕੀ ਕਹਿੰਦੇ ਆ ਜੇ ਜੀਆਈਸੀ ਲਾਈ ਸੀ ਤਾਂ ਕੀ ਕਹਿੰਦੇ ਮੈਂ ਪੂਰੀ ਫੀਸ ਭਰਾਈ ਸੀ ਕਾਲਜ ਦੀ ਕਿ ਨਹੀਂ ਕਰਾਈ ਸੀ। ਸੋ ਇਹ ਸਾਰੀਆਂ ਚੀਜ਼ਾਂ ਦੇਖੋ, ਪਹਿਲਾਂ ਹੀ ਫੰਡਸ ਬਹੁਤ ਵੱਡਾ ਰੋਲ ਪਲੇ ਕਰਦੇ ਆ। ਤੁਹਾਨੂੰ ਪਤਾ ਹੀ ਹੋਏਗਾ ਕਿ ਜਿਹੜਾ ਨਿਊਜ਼ੀਲੈਂਡ ਦਾ ਵੀਜ਼ਾ ਹੈ ਜਾਂ ਕਿਸੇ ਵੀ ਹੋਰ Australia ਦਾ ਵੀਜ਼ਾ ਹੈ, they are all on funds. So ਜੇ ਫੰਡਸ ਆਪਣੇ ਸਹੀ ਨਹੀਂ ਹੈਗੇ ਆ ਤਾਂ ਆਪਾਂ ਨੂੰ ਵੀਜ਼ਾ ਨਹੀਂ ਮਿਲਣਾ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ ਜਦੋਂ ਤੁਸੀਂ ਫਾਈਲ ਲਗਾ ਰਹੇ ਹੋ, so funds play a major role in your visa application. ਜੇ ਜੈਨੂਇਨ ਫੰਡਸ ਤੁਹਾਡੀ ਫਾਈਲ 'ਚ ਨਹੀਂ ਲੱਗੇ ਤਾਂ ਆਪਣਾ ਵੀਜ਼ਾ ਨਹੀਂ ਆਣਾ। ਔਰ ਅੱਜ ਦੀ ਡੇਟ 'ਚ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਕਾਲਜ 'ਚ ਤੁਸੀਂ ਅਪਲਾਈ ਕਰ ਰਹੇ ਹੋ, ਕਿਹੜੇ ਕੋਰਸ 'ਚ ਤੁਸੀਂ ਅਪਲਾਈ ਕਰ ਰਹੇ ਹੋ, ਉਹ ਵੀ ਕਾਫੀ ਇੰਪੋਰਟੈਂਟ ਰੋਲ ਪਲੇ ਕਰਦਾ ਹੈ ਤੁਹਾਡੀ ਫਾਈਲ ਦੇ ਵਿੱਚ। ਸੋ ਕੰਸਲਟੈਂਟ ਵੀ ਇੱਕ ਇੰਪੋਰਟੈਂਟ ਰੋਲ ਪਲੇ ਕਰੇਗਾ ਜੇ ਤੁਸੀਂ ਆਪਣੀ ਫਾਈਲ Study ਵੀਜ਼ਾ ਲਈ ਲਾਣਾ ਚਾਹੁੰਦੇ ਹੋ। ਸੋ Canada ਹੁਣ ਜੇ ਆਪਾਂ ਫਾਈਲ ਲਗਾਣੀ ਹੈ ਤਾਂ ਬਹੁਤ ਧਿਆਨ ਦੇ ਨਾਲ ਲਗਾਣੀ ਹੈ। ਪਹਿਲਾਂ ਦੇਖੋ, Australia ਵੀ ਕੋਈ ਵੀ ਫਾਈਲ ਨਹੀਂ ਲਾ ਸਕਦਾ ਅੱਜ ਦੀ ਡੇਟ 'ਚ। Australia ਬਹੁਤ ਜ਼ਿਆਦਾ ਸਾਨੂੰ ਐਫਰਟ ਕਰਨਾ ਪੈਂਦਾ ਫਾਈਲ ਦੇ ਉੱਤੇ, ਤਾਂ ਹੀ ਫਾਈਲ ਲੱਗਦੀ ਹੈ Australia ਦੀ। ਔਰ ਨਿਊਜ਼ੀਲੈਂਡ ਵੀ ਸੇਮ ਸਟੋਰੀ ਹੈ and same goes for Canada. So Canada ਹੁਣ ਅੱਜ ਦੀ ਡੇਟ 'ਚ ਦੇਖੋ ਵੀਜ਼ਾ ਬਿਲਕੁਲ ਦੇਗਾ, 4.5 ਲੱਖ ਬੱਚਿਆਂ ਨੂੰ Canada ਨੇ ਵੀਜ਼ਾ ਦੇਣਾ ਹੈ। ਔਰ ਜੇ ਤੁਸੀਂ ਜਾਣਾ ਚਾਹੁੰਦੇ ਹੋ Canada, ਉੱਥੇ ਜਾ ਕੇ ਸੈਟਲ ਹੋਣਾ ਚਾਹੁੰਦੇ ਹੋ, ਇੱਕ ਸਹੀ ਕੋਰਸ ਲੈਣਾ, ਸਹੀ ਕਾਲਜ ਲੈਣਾ ਔਰ ਇੱਕ ਸਹੀ ਕੰਸਲਟੈਂਟ ਦੀ ਚੋਣ ਕਰਨਾ ਬਹੁਤ ਇੰਪੋਰਟੈਂਟ ਹੈ।
ਜਸਮੀਤ ਜੀ, ਜਿਵੇਂ ਤੁਸੀਂ ਬੜਾ ਇੰਪੋਰਟੈਂਟ ਗੱਲ ਦੱਸੀ ਕਿ GIC ਔਰ ਫੀਸ ਇਹ ਦੋਨੇ ਮੈਂਡੇਟਰੀ ਹੈ, ਕੀ ਸਟੂਡੈਂਟ ਇਹ ਚੀਜ਼ ਨਹੀਂ ਕਰ ਰਹੇ ਜਿਹੜੀਆਂ ਇੰਨੀਆਂ ਰਿਫਿਊਜ਼ਲਾਂ ਆ ਰਹੀਆਂ ਨੇ?
ਜੀ ਦੇਖੋ, ਉਹੀ ਨਾ, Non SDS ਹੁਣ ਹੋ ਗਿਆ, ਸਾਰੀਆਂ ਕੈਟਾਗਰੀ ਤੁਹਾਨੂੰ ਪਤਾ ਕਿ SDS ਨੂੰ ਰਿਮੂਵ ਕਰ ਦਿੱਤਾ ਗਿਆ। ਹੁਣ ਬੱਚੇ ਇਹ ਤਾਂ ਕਹਿ ਰਹੇ ਨੇ ਕਿ ਰਿਫਿਊਜ਼ਲ ਆ ਰਹੀ ਨੇ, ਬਟ ਕੀ ਕਹਿੰਦੇ, ਬੱਚੇ ਕਈ ਵਾਰੀ ਆਪੇ ਹੀ ਕਹਿ ਰਹੇ ਕਿ ਮੈਂ GIC ਨਹੀਂ ਲਾਣਾ, ਮੇਰੇ ਫੰਡਸ ਲਾ ਦਿਓ। ਕਈ ਵਾਰੀ ਬੱਚਾ ਕਹਿ ਰਿਹਾ ਕਿ ਮੈਂ 6 ਮਹੀਨੇ ਦੀ ਫੀਸ ਭਰ ਦਿੰਨਾ, ਮੈਂ ਪੂਰੇ ਸਾਲ ਦੀ ਫੀਸ ਨਹੀਂ ਭਰਨੀ। ਸੋ ਦੇਖੋ, Canada ਪਹਿਲਾਂ ਵੀ ਪੂਰੇ ਸਾਲ ਦੀ ਫੀਸ ਔਰ GIC ਦੇ ਨਾਲ ਹੀ ਚੱਲਦਾ ਆ ਰਿਹਾ ਸੀ, ਹੁਣ ਵੀ Canada ਉੱਦਾਂ ਹੀ ਚੱਲਦਾ ਆਏਗਾ। ਸੋ ਅਸੀਂ ਜੇ ਕਹੀਏ ਕਿ ਹੁਣ GIC ਖੁੱਲਦਾ ਹੈ ਔਰ ਫੰਡਸ ਆਪਣੇ ਕੋਲ ਜੈਨੂਇਨ, ਹੁਣ ਦੇਖੋ, ਜੇ ਕਿਹਾ ਜਾਏ ਤਾਂ Australia ਦਾ 6 3 ਮਹੀਨੇ ਪੁਰਾਣੇ ਫੰਡਸ, 6 ਮਹੀਨੇ ਪੁਰਾਣੇ ਫੰਡਸ ਲੈਂਦਾ। ਹੁਣ ਅਸੀਂ ਕਹੀਏ ਕਿ ਕੀ ਕਹਿੰਦੇ ਆ ਕਿ Canada ਦਾ ਆਪਾਂ ਫੰਡਸ ਵੀ ਨਵੇਂ ਸ਼ੋਅ ਕਰਤੇ ਐਂਡ ਫੇਰ ਵੀ ਆਪਾਂ ਕੀ ਕਹਿੰਦੇ ਆ, ਜਦੋਂ ਫਾਈਲ ਲਗਾਈ ਔਰ ਆਪਾਂ ਉਹਦੇ 'ਚ ਕੋਸ਼ਿਸ਼ ਨਹੀਂ ਕੀਤੀ ਕਿ ਉਹ ਰੀਜ਼ਨ ਆਫ ਫੰਡਸ ਵੀ ਨਹੀਂ ਦਿੱਤਾ, ਤਾਂ ਆਪਾਂ ਇਹ ਕੰਟਰੀ ਨੂੰ ਬਹੁਤ ਲਾਈਟਲੀ ਲੈ ਰਹੇ ਹਾਂ। ਸੋ GIC ਇੱਕ ਚੀਜ਼ ਕਿ ਆਪਣੇ ਕੋਲ ਪੈਸੇ ਹੈਗੇ ਆ, ਅਸੀਂ ਭੇਜਤੇ।
ਬਿਲਕੁਲ ਠੀਕ ਹੈ। ਔਰ ਫੀਸ ਵੀ ਆਪਣੀ ਜਮ੍ਹਾਂ ਕਰਾਈ ਜਾਵੇ ਪੂਰੇ ਸਾਲ ਦੀ।
ਬਿਲਕੁਲ, ਦੇਖੋ, ਜੇ ਤੁਹਾਡੇ ਕੋਲ ਹੈਗੇ ਆ ਜੈਨੂਇਨ ਫੰਡ, 6 ਮਹੀਨੇ ਪੁਰਾਣਾ ਰੀਜ਼ਨ ਹੈਗਾ ਫੰਡਸ ਦਾ, ਨੋ ਪ੍ਰੋਬਲਮ ਐਟ ਆਲ। ਪਰ ਜੇ ਤੁਹਾਡੇ ਕੋਲ ਜੈਨੂਇਨ ਫੰਡਸ ਨਹੀਂ ਹੈਗੇ ਔਰ ਤੁਸੀਂ ਫਰੈਸ਼ ਫੰਡਸ ਸ਼ੋ ਕਰ ਰਹੇ ਹੋ, ਫਿਰ ਡੈਫੀਨਿਟਲੀ ਦੇਖੋ, ਅੱਜ ਦੀ ਡੇਟ 'ਚ ਸਕੈਨ ਲਾ ਕੇ, ਜ਼ੂਮ ਲਾ ਕੇ ਚੈੱਕ ਹੋ ਰਹੀ ਹੈ Canada ਦੀ ਫਾਈਲ। ਈਵਨ if ਜੇ ਤੁਸੀਂ ਕੋਈ ਫੇਕ ਡਾਕੂਮੈਂਟ ਆਪਣੀ ਫਾਈਲ 'ਚ ਲਾ ਰਹੇ ਹੋ ਤਾਂ ਬੈਨ ਵੀ ਲਿਖ ਕੇ ਆ ਰਹੇ ਨੇ।
ਬਿਲਕੁਲ ਠੀਕ ਹੈ। ਚਲੋ, ਔਰ ਪੀਟੀਈ ਔਰ ਆਇਲਟਸ ਦੇ ਉੱਤੇ ਵੀ ਤੁਸੀਂ ਕਲੈਰਿਟੀ ਦਿੱਤੀ ਕਿ ਤੁਸੀਂ ਪੀਟੀਈ 56 ਵਾਲੀਆਂ ਫਾਈਲਸ ਲੈ ਸਕਦੇ ਹੋ।
ਪੀਟੀਈ 56 ਤੋਂ ਉੱਤੇ ਐਂਡ ਆਈਲੈਟਸ ਓਵਰਆਲ 6 ਬੈਂਡ।
ਜੀ, ਚਲੋ, thank you so much. So ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਜਸਮੀਤ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। Thank you so much, Jasmeet ji.
Thank you.